ਕਿਲ੍ਹਾ ਆਨੰਦਗੜ੍ਹ ਸਾਹਿਬ ਵਿੱਚ ਹੋਈ ਜੰਗ ਤੋਂ ਬਾਅਦ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸਾ ਨਦੀ ਤੇ ਪਏ ਪਰਿਵਾਰਕ ਵਿਛੋੜੇ ਨੂੰ ਝੱਲਦੇ ਹੋਏ ਚਮਕੌਰ ਦੀ ਜੰਗ 'ਚੋਂ ਦੋ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਸ਼ਹਾਦਤ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚ ਹੁੰਦੇ ਹੋਏ ਰਾਏਕੋਟ ਸ਼ਹਿਰ ਦੇ ਬਾਹਰ-ਬਾਹਰ ਜੰਗਲਾਂ ਵਿੱਚ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਟਾਹਲੀਆਣਾ ਸਾਹਿਬ ਸੁਸ਼ੋਭਿਤ ਹੈ, ਪੁੱਜ ਕੇ ਵਿਸ਼ਰਾਮ ਕਰ ਰਹੇ ਸਨ, ਤਾਂ ਉੱਥੇ ਜੰਗਲ ਦੇ ਵਿੱਚ ਗੁੱਜਰ ਮੱਝਾਂ ਚਰਾ ਰਹੇ ਸਨ। ਗੁਰੂ ਜੀ ਨੇ ਕਿਹਾ ਕਿ ਸਾਨੂੰ ਛਕਣ ਵਾਸਤੇ ਦੁੱਧ ਦਿਓ। ਗੁੱਜਰਾਂ ਨੇ ਕਿਹਾ, ਜੀ ਸਾਡੀਆਂ ਮੱਝਾਂ ਲਵੇਰੀਆਂ ਨਹੀਂ ਹਨ, ਉਹ ਦੂਸਰੇ ਮੰਗੂ ਵਾਲੇ ਦੀ ਇੱਕ ਗਾਂ ਦੁੱਧ ਦਿੰਦੀ ਹੈ, ਉਸ ਪਾਸੋਂ ਲੈ ਲਵੋ। ਜਦ ਗੁਰੂ ਜੀ ਨੇ ਉਸ ਨੂਰੇ ਮਾਹੀ ਤੋਂ ਦੁੱਧ ਮੰਗਿਆ ਤਾਂ ਉਸਨੇ ਕਿਹਾ ਕਿ ਮੇਰੀ ਗਾਂ ਤੋਕੜ ਹੈ, ਦੁੱਧ ਘੱਟ ਵੱਧ ਹੀ ਦਿੰਦੀ ਹੈ ਅਤੇ ਮੇਰੇ ਪਾਸ ਦੁੱਧ ਚੋਣ ਵਾਸਤੇ ਭਾਂਡਾ ਵੀ ਕੋਈ ਨਹੀਂ ਹੈ, ਜਿਸ ਵਿੱਚ ਜੋ ਗਾਂ ਕੁਝ ਦੁੱਧ ਦੇਵੇ ਤਾਂ ਚੋ ਦੇਵਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਇੱਕ ਬਰਤਨ ਦਿੱਤਾ, ਗੰਗਾ ਸਾਗਰ, ਜਿਸ ਵਿੱਚ 288 ਛੇਕ ਸਨ ਤੇ ਗੁਰੂ ਜੀ ਨੇ ਉਸ ਨੂੰ ਬਰਤਨ ਦਿੰਦੇ ਹੋਏ ਕਿਹਾ ਕਿ ਉਸ ਗਾਂ ਨੂੰ ਥਾਪੀ ਦੇ ਕੇ ਦੁੱਧ ਚੋ ਕੇ ਲੈ ਆਓ। ਮਾਹੀ ਕੁਝ ਭੌ ਵਾਲਾ, ਪੀਰਾਂ ਫਕੀਰਾਂ ਤੋਂ ਡਰਨ ਵਾਲਾ ਸੀ। ਉਸਨੇ ਉਹੀ ਬਰਤਨ ਫੜ ਕੇ ਗਊ ਚੋਣੀ ਸ਼ੁਰੂ ਕਰ ਦਿੱਤੀ। ਗਊ ਨੇ ਦੁੱਧ ਨਾਲ ਬਰਤਨ ਭਰ ਦਿੱਤਾ। ਜਦ ਨੂਰੇ ਮਾਹੀ ਨੇ ਅਜੇ ਹੋਰ ਵੀ ਦੁੱਧ ਦੇਖਿਆ ਤਾਂ ਉਹ ਦੇਖ ਕੇ ਬੜਾ ਹੈਰਾਨ ਹੋਇਆ ਕਿ ਜਿਹੜੀ ਗਊ ਦੁੱਧ ਨਹੀਂ ਸੀ ਦਿੰਦੀ, ਉਸਨੇ ਇਤਨਾ ਦੁੱਧ ਦੇ ਦਿੱਤਾ ਹੈ, ਜਿਸ ਦੀ ਕਦੀ ਆਸ ਹੀ ਨਹੀਂ ਕੀਤੀ ਜਾ ਸਕਦੀ ਸੀ। ਅਤੇ ਉਹ ਬਹੁਤ ਹੈਰਾਨ ਸੀ ਕਿ ਬਰਤਨ ਵਿੱਚ ਛੇਕ ਹੋਣ ਦੇ ਬਾਵਜੂਦ ਵੀ ਉਸ ਵਿੱਚੋਂ ਦੁੱਧ ਦੀ ਇੱਕ ਬੂੰਦ ਵੀ ਨਾ ਡਿੱਗੀ। ਨੂਰੇ ਮਾਹੀ ਨੇ ਵਾਪਸ ਜਾ ਕੇ ਇਹ ਘਟਨਾ ਆਪਣੇ ਮਾਲਕ ਨਵਾਬ ਰਾਏ ਕਲਾ ਨੂੰ ਦੱਸੀ ਤਾਂ ਨਵਾਬ ਰਾਏ ਕਲਾ ਨੇ ਗੁਰੂ ਜੀ ਦੇ ਚਰਨਾਂ ਤੇ ਆਪਣਾ ਸੀਸ ਝੁਕਾਇਆ ਅਤੇ ਗੁਰੂ ਜੀ ਤੋਂ ਸੇਵਾ ਦੇ ਬਾਰੇ ਪੁੱਛਿਆ। ਇਸ ਤੇ ਗੁਰੂ ਜੀ ਨੇ ਇੱਕ ਘੋੜੇ ਤੇ ਘੋੜਸਵਾਰ ਦੀ ਮੰਗ ਕਰਦੇ ਹੋਏ ਕਿਹਾ ਕਿ ਕਿਸੇ ਨੂੰ ਸਰਹੰਦ ਭੇਜ ਕੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੀ ਖਬਰ ਮੰਗਵਾਈ ਜਾਵੇ। ਰਾਏ ਕਲਾ ਨੇ ਨੂਰੇ ਮਾਹੀ ਨੂੰ ਸਰਹੰਦ ਭੇਜਿਆ। ਜਦ ਨੂਰੇ ਮਾਹੀ ਨੇ ਵਾਪਸ ਆ ਕੇ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਮਾਤਾ ਗੁਜਰੀ ਜੀ ਦੇ ਸਰੀਰ ਤਿਆਗਣ ਦੇ ਬਾਰੇ ਜਾਣਕਾਰੀ ਦਿੱਤੀ ਤਾਂ ਗੁਰੂ ਜੀ ਨੇ ਤੀਰ ਦੀ ਨੋਕ ਨਾਲ ਇੱਕ ਘਾਹ ਦੀ ਤਿੜ ਨੂੰ ਪੱਟਦੇ ਹੋਏ ਕਿਹਾ ਕਿ ਅੱਜ ਤੋਂ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ ਹੈ। ਇਸ ਤੇ ਰਾਏ ਕਲਾ ਨੇ ਹੱਥ ਜੋੜ ਕੇ ਕਿਹਾ ਕਿ ਉਹ ਵੀ ਮੁਗਲ ਹੈ। ਤਾਂ ਗੁਰੂ ਜੀ ਨੇ ਰਾਏ ਕਲਾ ਨੂੰ ਗੰਗਾ ਸਾਗਰ, ਰੇਹਲ ਤੇ ਇੱਕ ਖੰਡਾ ਦਿੰਦੇ ਹੋਏ ਕਿਹਾ, ਜਦ ਤੱਕ ਤੁਹਾਡਾ ਪਰਿਵਾਰ ਇਹਨਾਂ ਵਸਤੂਆਂ ਦੀ ਸੇਵਾ ਕਰਦਾ ਰਹੇਗਾ, ਤਦ ਤੱਕ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕੇਗਾ। ਸਾਲ 1947 ਦੇ ਬਾਅਦ ਨਵਾਬ ਪਰਿਵਾਰ ਪਾਕਿਸਤਾਨ ਚਲਿਆ ਗਿਆ, ਪਰ ਇਸ ਦੇ ਬਾਵਜੂਦ ਸਮੇਂ ਦੇ ਨਾਲ-ਨਾਲ ਰੇਹਲ ਤੇ ਖੰਡਾ ਤਾਂ ਗੁੰਮ ਹੋ ਗਏ, ਪਰ ਗੰਗਾ ਸਾਗਰ ਅੱਜ ਵੀ ਉਹਨਾਂ ਦੇ ਵੰਸ਼ਜ ਰਾਏ ਅਜੀਜ਼ ਉੱਲਾ ਪਾਕਿਸਤਾਨੀ ਸੰਸਦ ਦੇ ਕੋਲ ਸੁਰੱਖਿਅਤ ਹੈ। ਅੱਜ ਸ਼ਹਿਰ ਦੇ ਵਿੱਚ ਰਾਏ ਕਲਾ ਦੀ ਹਵੇਲੀ ਵੀ ਮੌਜੂਦ ਹੈ, ਜਿਸ ਨੂੰ ਦੇਖਣ ਲਈ ਰਾਜੇ ਅਜੀਜ਼ ਉੱਲਾ ਅਕਸਰ ਰਾਏਕੋਟ ਆਉਂਦੇ ਰਹਿੰਦੇ ਹਨ। ਅੱਜ ਕੱਲ੍ਹ ਇਸ ਅਸਥਾਨ ਤੇ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਇਮਾਰਤ, ਦਰਸ਼ਨੀ ਡਿਉਢੀ, ਗੰਗਾ ਸਾਗਰ ਪਾਰਕ, ਜੜ੍ਹ ਪੱਟੀ ਅਸਥਾਨ, ਟਾਹਲੀ ਸਾਹਿਬ ਅਸਥਾਨ, ਭਾਈ ਨੂਰਾ ਮਾਹੀ ਸਰਾਂ ਸੁਸ਼ੋਭਿਤ ਹੈ, ਜਿਸ ਦੇ ਦਰਸ਼ਨ ਲਈ ਦੂਰੋਂ ਦੂਰੋਂ ਲੋਕ ਪੁੱਜਦੇ ਹਨ। ਇਸ ਪਵਿੱਤਰ ਅਸਥਾਨ ਤੇ 2, 3 ਤੇ 4 ਜਨਵਰੀ ਨੂੰ ਸਾਲਾਨਾ ਜੋੜ ਮੇਲਾ ਲੱਗਦਾ ਹੈ।